ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Gurdwara ਗੜੀ ਭੋਲਕਾ ਸਾਹਿਬ ਵਿੱਚ ਅੱਜ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ ਅਤੇ ਲੋਕਹਿਤ ਮਿਸ਼ਨ ਮੈਂਬਰ ਅਤੇ ਹੋਰ ਵੀ ਕਈ ਜਥੇਬੰਦੀਆਂ ਵੱਲੋਂ ਇਹ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਲਾਲ ਡੋਰੇ ਦਾ ਖੇਤਰ ਵਧਾਉਣ ਦੇ ਲਈ ਤੇ ਇਲਾਕੇ ਦੇ ਹੋਰ ਮੁੱਦੇ ਵੀ ਚੱਕੇ ਗਏ ਨੇ। ਕੀ ਕਹਿਣਾ ਇਸ ਮੌਕੇ ਐਡਵੋਕੇਟ ਧਾਲੀਵਾਲ ਸਾਹਿਬ ਦਾ, ਪੰਚਾਇਤ ਯੂਨੀਅਨ ਪੰਜਾਬ ਦੇ ਪ੍ਰਧਾਨ ਹਰਮਿੰਦਰ ਸਿੰਘ ਮਾਵੀ ਦਾ ਤੇ ਹੋਰ ਆਗੂਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਧਾਲੀਵਾਲ ਸਾਹਿਬ, ਇੱਕ ਵੱਡੀ ਮੀਟਿੰਗ ਕੀਤੀ ਗਈ ਹੈ, ਆਖਰ ਮੁੱਦੇ ਕੀ ਸੀ ਇਸ ਮੀਟਿੰਗ 'ਚ?
ਅੱਜ ਅਸੀਂ ਆਮ ਆਦਮੀ ਘਰ ਬਚਾਓ ਮੋਰਚਾ, ਜਿਸ ਦਾ ਮੈਂ ਕਾਨੂੰਨੀ ਸਲਾਹਕਾਰ ਹਾਂ ਅਤੇ ਮਾਵੀ ਸਾਹਿਬ ਉਸਦੇ ਕਨਵੀਨਰ ਨੇ, ਉਹਦੀ ਇੱਕ ਮੀਟਿੰਗ ਕੀਤੀ ਸੀ। ਜੋ ਅਸੀਂ ਮੁਹਿੰਮ ਚਲਾਈ ਹੈ ਪਿਛਲੇ ਡੇਢ ਸਾਲ ਤੋਂ ਕਿ ਰਜਿਸਟਰੀਆਂ ਬੰਦ ਕਰਤੀਆਂ ਸੀ, ਉਸਦੀ ਐਨ ਓ ਸੀ ਦੀ ਅਤੇ ਭ੍ਰਿਸ਼ਟਾਚਾਰ ਦੇ ਅਗੇਂਸਟ। ਅੱਜ ਦਾ ਮੁੱਦਾ ਜਿਹੜੇ ਮੁੱਦੇ ਸੀ ਉਹ ਮੇਨ ਉਹਨਾਂ ਵਿੱਚ ਲਾਲ ਲਕੀਰ ਦੀਆਂ ਜਿਹੜੀਆਂ ਰਜਿਸਟਰੀਆਂ ਇਹਨਾਂ ਨੇ ਸਰਕਾਰ ਨੇ ਬੰਦ ਕਰਤੀਆਂ, ਸਾਡੀ ਮੰਗ ਹੈ ਉਹਨਾਂ ਨੂੰ ਖੋਲ੍ਹਿਆ ਜਾਵੇ। ਦੂਜਾ ਜੋ ਬਿਜਲੀ ਵਗੈਰਾ ਦੇ ਕਨੈਕਸ਼ਨ ਹੈ ਉਹ ਦਿੱਤੇ ਜਾਣ ਅਤੇ ਫਿਰਨੀਆਂ ਜਿਹੜੀਆਂ ਪਿੰਡਾਂ ਦੀਆਂ ਫਿਰਨੀਆਂ ਤੋਂ ਤਿੰਨ ਸੌ ਗਜ ਤੱਕ ਰੈੱਡ ਲਾਈਨ ਵਧਾਈ ਜਾਵੇ। ਅਤੇ ਜੋ ਪਿੱਛੇ ਆਪਣੇ ਥੋੜ੍ਹੀ ਦੇਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਡੀ ਸੀ ਮੋਹਾਲੀ ਜੋ ਪਹਿਲੇ ਬਦਲ ਚੁੱਕੇ ਆ, ਉਹਨਾਂ ਨੇ ਤਿੰਨ ਮੰਜ਼ਿਲਾਂ ਤੱਕਰ ਕਹਿੰਦੇ ਤਿੰਨ ਮੰਜ਼ਿਲਾਂ ਤੋਂ ਵੱਧ ਨਹੀਂ ਹੋ ਸਕਦੀ ਉਸਾਰੀ। ਉਸ ਦੀ ਅਸੀਂ ਮੰਗ ਕਰਦੇ ਹਾਂ ਕਿ ਇਹ ਪੰਜ ਮੰਜ਼ਿਲਾਂ ਤੱਕ ਉਸਾਰੀ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਜਿਹੜੇ ਵਸਿੰਦੇ ਹਾਂ ਪੰਜਾਬ ਦੇ ਪੁਰਾਣੇ ਇੱਥੇ ਪਿੰਡਾਂ 'ਚ ਬੈਠੇ ਹਾਂ, ਉਹਨਾਂ ਦਾ ਹੀ ਹੱਕ ਹੈ। ਇਹ ਅਸੀਂ ਮੰਗਾਂ ਰੱਖੀਆਂ।
ਜੇਕਰ ਤੁਹਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਫੈਸਲਾ ਫਿਰ ਕੀ ਹੋਵੇਗਾ ਜੀ?
ਅਸੀਂ ਅਗਲਾ ਫੈਸਲਾ ਪੰਜਾਬ ਦੇ ਲੋਕਾਂ 'ਚ ਅਸੀਂ ਜਾ ਰਹੇ ਹਾਂ, ਪੰਜਾਬ ਦੇ ਲੋਕ ਸਾਡੇ ਨਾਲ ਨੇ, ਜੋ ਲੋਕ ਫੈਸਲਾ ਕਰਨਗੇ ਉਹ ਕਰਾਂਗੇ। ਪਰ ਸਾਡਾ ਜਿਹੜਾ ਇਮੀਡੀਏਟਲੀ ਹੈ ਅਗਲੇ ਹਫਤੇ ਅਸੀਂ ਪੰਦਰਾਂ ਮੈਂਬਰੀ ਕਮੇਟੀ ਅੱਜ ਅਸੀਂ ਬਣਾ ਚੁੱਕੇ ਹਾਂ ਅਤੇ ਉਹਦਾ ਜਿਹੜਾ ਧਰਨਾ ਹੈ ਆਪਣੇ ਮਾਜਰੀ ਤਹਿਸੀਲ 'ਚ ਲਗਾਇਆ ਜਾਵੇਗਾ, ਜਿਸ ਵਿੱਚ ਬੈਨਰ ਵੀ ਲਗਾਏ ਜਾਣਗੇ ਕਿ ਜਿਹੜੀ ਰਿਸ਼ਵਤ ਹੈ ਉਹ ਲੈਣੀ ਬੰਦ ਕਰੋ ਅਤੇ ਲੋਕਾਂ ਨੂੰ ਵੀ ਜਾਗਰਤ ਕਰਾਂਗੇ ਵੀ ਤੁਸੀਂ ਰਿਸ਼ਵਤ ਦੇਣੀ ਬੰਦ ਕਰੋ। ਅਤੇ ਜੇ ਕੋਈ ਮੰਗਦਾ ਹੈ ਤਾਂ ਜਿਹੜੀ ਸਾਡੀ ਕਮੇਟੀ ਹੋਏਗੀ ਅਤੇ ਆਮ ਆਦਮੀ ਘਰ ਬਚਾਓ ਮੋਰਚਾ ਹੈ ਅਤੇ ਅੱਜ ਜੋ ਸਾਰੇ ਮਾਜਰੀ ਤਹਿਸੀਲ ਦੇ ਪਤਵੰਤੇ ਸੱਜਣ ਉਰੇ ਪੋਲੀਟੀਕਲ ਪਾਰਟੀਆਂ ਦੇ ਮੈਂਬਰ ਵੀ ਸੀ, ਕੋਈ ਸੋਸ਼ਲ ਐਕਟੀਵਿਟੀ, ਸਾਰਿਆਂ ਨੇ ਅੱਜ ਜਿਹੜਾ ਫੈਸਲਾ ਕੀਤਾ ਉਹ ਇਸ ਨੂੰ ਅੱਗੇ ਵਧਾ ਕੇ ਅਸੀਂ ਪੰਜਾਬ ਲੈਵਲ 'ਤੇ ਲੈ ਕੇ ਜਾਵਾਂਗੇ।
ਧਾਲੀਵਾਲ ਸਾਹਿਬ, ਜੋ ਤੁਸੀਂ ਗੱਲ ਕਹੀ ਹੈ ਰਿਸ਼ਵਤ ਦੀ, ਵੱਡੀ ਗੱਲ ਹੈ, ਵੱਡੇ ਇਲਜ਼ਾਮ ਲਾਏ ਜਾ ਰਹੇ ਹੈ। ਕਿਆ ਇਸ ਦੇ ਸਬੰਧ ਦੇ ਵਿੱਚ ਕਹਿ ਲਈਏ ਮੁੱਖ ਮੰਤਰੀ ਸਾਹਿਬ ਜਾਂ ਫਿਰ ਐਮ ਐਲ ਏ ਸਾਹਿਬ ਨੂੰ ਸੂਚਿਤ ਕੀਤਾ ਗਿਆ, ਕਿਉਂਕਿ ਉਹਨਾਂ ਵੱਲੋਂ ਇੱਕ ਭ੍ਰਿਸ਼ਟਾਚਾਰ ਦੇ ਖਿਲਾਫ ਟੋਲ ਨੰਬਰ ਵੀ ਜਾਰੀ ਕੀਤੇ ਗਏ ਸੀ?
ਟੋਲ ਨੰਬਰ ਤਾਂ ਸਰਕਾਰ ਦਾ ਬੁੜਾ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਜਿਹੜਾ ਅਸੀਂ ਦਸ ਪੰਦਰਾਂ ਦਿਨ ਪਹਿਲਾਂ ਮੈਮੋਰੈਂਡਮ ਦਿੱਤਾ ਸੀ ਮੁੱਖ ਮੰਤਰੀ ਸਾਹਿਬ ਨੂੰ ਡੀ ਸੀ ਮੋਹਾਲੀ ਦੇ ਰਾਹੀਂ, ਉਹ ਅਸੀਂ ਰੈਵਨਿਊ ਮਿਨਿਸਟਰ ਨੂੰ ਭੇਜਿਆ ਸੀ, ਚੀਫ ਸੈਕਟਰੀ ਨੂੰ ਭੇਜਿਆ ਸੀ, ਐਫ ਸੀ ਆਰ ਨੂੰ ਭੇਜਿਆ ਸੀ।
ਅਤੇ ਇਹ ਸਾਰਿਆਂ ਨੂੰ ਭੇਜ ਕੇ ਅਸੀਂ ਅਮਨ ਅਰੋੜਾ ਜੀ ਨੂੰ ਭੇਜਿਆ ਸੀ ਪ੍ਰਧਾਨ ਨੂੰ। ਉਹਦੇ 'ਚ ਅਸੀਂ ਸਾਰਾ ਕੁਝ ਲਿਖਿਆ ਸੀ ਵੀ ਸਾਨੂੰ ਟਾਈਮ ਦਿਓ, ਅਸੀਂ ਦੱਸਾਂਗੇ। ਟਾਈਮ ਦੇਣ ਦੀ ਲੋੜ ਨਹੀਂ, ਸਰਕਾਰ ਕੋਲ ਪਹਿਲਾਂ ਹੀ ਰਿਪੋਰਟਾਂ ਹੈ। ਸਰਕਾਰ ਕੋਲੇ ਦੋ ਹਜ਼ਾਰ ਤੇਈ ਦੀ ਰਿਪੋਰਟ ਪਈ ਹੈ ਮਾਲ ਮਹਿਕਮੇ ਦੀ ਤਾਂ ਵੀ ਰਿਸ਼ਵਤ ਕਿੰਨੀ ਚੱਲਦੀ ਹੈ, ਕਿਵੇਂ ਚੱਲਦੀ ਹੈ। ਅਤੇ ਸਰਕਾਰ ਕੋਲ ਏਜੰਸੀਆਂ ਨੇ, ਸੀ I D ਹੈ, ਹੋਰ ਬਹੁਤ ਏਜੰਸੀਆਂ ਨੇ ਸਰਕਾਰੀ, ਸਰਕਾਰ ਕੋਲ ਰਿਪੋਰਟ ਹੈ। ਅਸੀਂ ਤਾਂ ਅੱਜ ਮੀਡੀਆ ਦੇ ਰਾਹੀਂ ਇਹ ਵੀ ਕਹਿੰਦੇ ਹਾਂ ਵੀ ਸਰਕਾਰ ਨੂੰ, ਅਮਨ ਅਰੋੜਾ ਜੀ ਨੂੰ, ਭਗਵੰਤ ਮਾਨ ਜੀ ਨੂੰ, ਆਪਣੇ ਜਿਹੜੇ ਵਰਕਰ ਹੈ ਆਮ ਪਾਰਟੀ ਦੇ, ਉਹਨਾਂ ਤੋਂ ਰਿਪੋਰਟ ਲੈਣੀ ਚਾਹੀਦੀ ਹੈ ਸਾਰੇ ਪੰਜਾਬ ਦੀ, ਹਰ ਇੱਕ ਤਹਿਸੀਲ ਦੀ, ਵੀ ਉੱਥੇ ਰਿਸ਼ਵਤ ਚੱਲਦੀ ਹੈ ਕਿ ਨਹੀਂ, ਅਤੇ ਆਪਣੇ ਐਮ ਐਲ ਏ ਤੋਂ ਰਿਪੋਰਟ ਲੈਣੀ ਚਾਹੀਦੀ ਹੈ। ਪਰ ਪੰਜਾਬ ਦੇ ਲੋਕ ਤਾਂ ਐਮ ਐਲ ਏ 'ਤੇ ਵੀ ਦੋਸ਼ ਲਗਾ ਰਹੇ ਆ, ਕੁਛ ਐਮ ਐਲ ਏ ਨੂੰ ਛੱਡ ਕੇ, ਵੀ ਇਹ ਐਮ ਐਲ ਏ ਇਹਨਾਂ ਤੋਂ ਹਿੱਸਾ ਮੰਗਦੇ ਆ, ਅੱਗੇ ਤੇ ਅਫਸਰ ਪੈਸੇ ਲੈਂਦੇ ਆ। ਹੁਣ ਐਮ ਐਲ ਏ ਦੀ ਇਨਕੁਆਇਰੀ ਕੌਣ ਕਰੇਗਾ? ਅਸੀਂ ਆਪਣੀ ਮੋਰਚੇ ਵੱਲੋਂ ਮੰਗ ਕੀਤੀ ਹੈ, ਜਿਹੜਾ ਮੰਗ ਪੱਤਰ ਭੇਜਿਆ ਸੀ ਮੁੱਖ ਮੰਤਰੀ ਸਾਹਿਬ ਨੂੰ, ਵੀ ਜੋ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਵੱਲੋਂ ਵੀ ਅਤੇ ਇਸ ਸਰਕਾਰ ਵੱਲੋਂ ਵੀ ਜੋ ਰਿਸ਼ਵਤ ਚੱਲ ਰਹੀ ਹੈ, ਉਸ ਦੇ ਲਈ ਇੱਕ ਮਾਨਯੋਗ ਹਾਈ ਕੋਰਟ ਜੱਜ ਦੇ ਅਧੀਨ ਇੱਕ ਕਮਿਸ਼ਨ ਬਣਾਇਆ ਜਾਵੇ ਅਤੇ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੱਢਿਆ ਜਾਵੇ ਵੀ ਕਿੱਥੋਂ ਇਹ ਰਿਸ਼ਵਤ ਆਉਂਦੀ ਹੈ, ਕਿਉਂ ਮੰਗਦੇ ਆ, ਕੌਣ ਕੌਣ ਲੈਂਦੇ ਅਤੇ ਕਿਵੇਂ ਬੰਦ ਕੀਤੀ ਜਾ ਸਕਦੀ ਹੈ।
ਧਾਲੀਵਾਲ ਸਾਹਿਬ, ਲੋਕ ਕਹਿ ਰਹੇ ਨੇ ਕੁਝ ਵੀ ਪੰਜਾਬ ਦੇ ਵਿੱਚ ਜਾਇਜ਼ ਕੰਮ ਕਰਨਾ ਜਿਹੜਾ ਹੈ ਉਹ ਔਖਾ ਹੈ ਤੇ ਨਜਾਇਜ਼ ਕੰਮ ਕਰਨਾ ਸੌਖਾ ਹੈ, ਕੀ ਕਹਿਣਾ ਚਾਹੁੰਦੇ ਹੋ ਸਰ?
ਪੰਜਾਬ ਦੇ ਲੋਕ ਬਿਲਕੁਲ ਠੀਕ ਕਹਿ ਰਹੇ ਨੇ ਜੀ, ਜਾਇਜ਼ ਕੰਮ ਕਰਾਉਣਾ ਔਖਾ ਹੈ ਅਤੇ ਨਜਾਇਜ਼ ਸੌਖਾ ਹੈ। ਤੁਸੀਂ ਪੈਸੇ ਦਿਓ ਤਾਂ ਤੁਹਾਡਾ ਨਜਾਇਜ਼ ਵੀ ਹੋ ਜਾਏਗਾ, ਜੇ ਪੈਸੇ ਨਹੀਂ ਦੇਵੋਗੇ ਤਾਂ ਤੁਹਾਡਾ ਜਾਇਜ਼ ਵੀ ਨਹੀਂ ਹੋਣਾ।
ਵਿਧਾਇਕਾ ਮੈਡਮ ਅਨਮੋਲ ਗਗਨ ਮਾਨ ਨੇ ਕਿਹਾ ਹੈ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਇਲਾਕੇ ਦੇ ਵਿੱਚ ਜਾਂ ਰਿਸ਼ਵਤ ਚੱਲਦੀ ਹੈ ਤਾਂ ਤੁਰੰਤ ਉਹਨਾਂ ਨੇ ਇੱਥੋਂ ਜਿਹੜੇ ਤਹਿਸੀਲਦਾਰ ਹੈ ਉਹਨਾਂ ਦੀ ਬਦਲੀ ਕਰਵਾ ਦਿੱਤੀ ਗਈ। ਉਹਨਾਂ ਕਿਹਾ ਹੈ ਕਿ ਮੇਰਾ ਹਾਲੇ ਨਾਮ ਹੀ ਆਇਆ ਸੀ ਪਰ ਮੇਰਾ ਕੋਈ ਇਸ ਦੇ ਵਿੱਚ ਹੱਥ ਨਹੀਂ ਸੀ, ਤੁਰੰਤ ਜਿਹੜੀ ਉਹਨਾਂ ਨੇ ਬਦਲੀ ਕੀਤੀ ਗਈ ਹੈ। ਉਹ ਕਹਿੰਦੇ ਵੀ ਮੈਂ ਤਾਂ ਭ੍ਰਿਸ਼ਟਾਚਾਰ ਆਪਣੇ ਏਰੀਏ ਦੇ ਵਿੱਚ ਇੱਕ ਪਰਸੈਂਟ ਵੀ ਨਹੀਂ ਆਉਣ ਦੇਣਾ ਜੀ।
ਉਹ ਤਾਂ ਹੁਣ ਸਾਰੇ ਕਹਿਣਗੇ ਜੀ, ਕੋਈ ਆਪਣੇ ਸਾਡੇ ਦੇਸ਼ ਵਿੱਚ ਤੇ ਰਿਵਾਜ ਹੈ ਇੱਕ ਵੀ ਕੋਈ ਗਲਤੀ ਕਰਕੇ ਮੰਨਦਾ ਹੈ, ਉਹ ਤਾਂ ਕਹਿਣਗੇ ਵੀ ਜਦੋਂ ਸਰਕਾਰ ਹੀ ਕਹਿ ਰਹੀ ਰਿਸ਼ਵਤ ਹੈ, ਅਸੈਂਬਲੀ ਦੇ ਵਿੱਚ ਪ੍ਰਤਾਪ ਬਾਜਵਾ ਨੇ ਅਸੈਂਬਲ ਕੁਐਸਚਨ ਚੱਕਿਆ ਵੀ ਇੰਨੀ ਰਿਸ਼ਵਤ ਹੈ, ਸਰਕਾਰ ਦਾ ਕੋਈ ਅੱਜ ਤੱਕ ਬਿਆਨ ਨਹੀਂ ਆਇਆ ਵੀ ਨਹੀਂ ਰਿਸ਼ਵਤ, ਉਹ ਤਾਂ ਕਹਿਣਗੇ ਹੀ। ਹੁਣ ਬਦਲੀ ਨਾਲ ਤਾਂ ਨਹੀਂ, ਜਦ ਤੱਕ ਤੁਸੀਂ ਸਿਸਟਮ ਨਹੀਂ ਚੇਂਜ ਕਰਦੇ, ਆਪਣੇ ਹਿੱਸੇ ਲੈਣੇ ਬੰਦ ਨਹੀਂ ਕਰਦੇ ਅਫਸਰਾਂ ਤੋਂ, ਰਿਸ਼ਵਤ ਨਹੀਂ ਬੰਦ ਹੋ ਸਕਦੀ। ਔਨ ਕੈਮਰਾ ਤਾਂ ਕਹਿਣਗੇ ਸਾਰੇ, ਪਰ ਅਸਲੀਅਤ ਤਾਂ ਤੁਹਾਨੂੰ ਮੀਡੀਆ ਨੂੰ ਵੀ ਪਤਾ, ਪੰਜਾਬ ਦੇ ਲੋਕਾਂ ਨੂੰ ਵੀ ਪਤਾ, ਅਸਲੀਅਤ ਕਦੇ ਛੁਪਦੀ ਨਹੀਂ ਹੈ।
ਤੁਸੀਂ ਵੀ ਕੋਈ ਧਰਨਾ ਲਗਾਉਣ ਦੀ ਗੱਲ ਕਹੀ ਸੀ ਮੀਟਿੰਗ ਦੇ ਵਿੱਚ, ਕਿਹੜਾ ਧਰਨਾ ਹੈ, ਕਦੋਂ ਲਗਾਇਆ ਜਾਵੇਗਾ ਤੇ ਕਿੱਥੇ ਲਗਾਇਆ ਜਾਵੇਗਾ?
ਅਸੀਂ ਅਗਲੇ ਹਫਤੇ ਮਾਜਰੀ ਬਲਾਕ ਤਹਿਸੀਲ 'ਚ ਧਰਨਾ ਲਾਵਾਂਗੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਸਾਰੇ ਸਾਥੀਆਂ ਨਾਲ ਸਲਾਹ ਕਰਕੇ ਮੀਡੀਆ ਨੂੰ ਉਹਦੀ ਡੇਟ ਦੱਸ ਦਿੱਤੀ ਜਾਏਗੀ ਅਤੇ ਬੈਨਰ ਬਣਾਵਾਂਗੇ, ਉੱਥੇ ਲਿਖ ਕੇ ਲਿਖਾਂਗੇ ਵੀ ਕੋਈ ਰਿਸ਼ਵਤ ਨਾ ਲਵੇ ਅਤੇ ਲੋਕਾਂ ਨੂੰ ਵੀ ਕਹਾਂਗੇ ਤੁਸੀਂ ਰਿਸ਼ਵਤ ਨਾ ਦਿਓ। ਜੇ ਕੋਈ ਤੁਹਾਤੋਂ ਮੰਗਦਾ ਹੈ ਤਾਂ ਜਿਹੜੀ ਕਮੇਟੀ ਹੈ ਉਹਨੂੰ ਇਨਫੋਰਮ ਕਰੋਗੇ, ਸਾਨੂੰ ਇਨਫੋਰਮ ਕਰੋ ਅਤੇ ਇਕੱਠੇ ਹੋ ਕੇ ਅਸੀਂ ਉਸ ਅਫਸਰ ਨੂੰ ਪੁੱਛਾਂਗੇ ਵੀ ਤੂੰ ਰਿਸ਼ਵਤ ਭਾਈ ਕਿਉਂ ਮੰਗਦਾ।
ਕਿਹੜੇ ਦਫ਼ਤਰ ਅੱਗੇ ਲਗਾਇਆ ਜਾਵੇਗਾ?
ਅਸੀਂ ਤਹਿਸੀਲ 'ਚ ਲਾਵਾਂਗੇ ਜੀ।
ਤਹਿਸੀਲ ਪੀਡੀਓ ਦਾ। ਮਾਵੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੀਟਿੰਗ ਕੀਤੀ ਗਈ ਹੈ ਇੱਕ ਵੱਡੀ?
ਅੱਜ ਮਾਜਰੀ ਬਲਾਕ ਦੇ ਮੋਤਬਰ ਸੱਜਣਾ ਦੀ ਮੀਟਿੰਗ ਕੀਤੀ ਗਈ ਹੈ, ਜੋ ਹਰ ਰੋਜ਼ ਦੀਆਂ ਸਮੱਸਿਆਵਾਂ ਅੱਜ ਉਹਦੇ ਬਾਰੇ ਜਿਹੜੇ ਮੋਤਬਰ ਲੋਕ ਹੈ ਉਹਨਾਂ ਨੇ ਚਾਨਣਾ ਪਾਇਆ। ਜਿਹੜਾ ਸਭ ਤੋਂ ਵੱਡਾ ਮੁੱਦਾ ਨਿਕਲ ਕੇ ਆਇਆ, ਉਹ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਦਾ ਸਭ ਤੋਂ ਵੱਡਾ ਮੁੱਦਾ ਅੱਜ ਨਿਕਲ ਕੇ ਆਇਆ। ਦੂਜਾ ਸਾਡਾ ਮੁੱਦਾ ਇਹ ਸੀਗਾ ਕਿ ਜਿਹੜੀਆਂ ਲਾਲ ਲਕੀਰ ਦੇ ਅੰਦਰ ਲੋਕਾਂ ਗਰੀਬ ਲੋਕ ਰਹਿੰਦੇ ਆ, ਐਸ ਸੀ ਬੀ ਸੀ ਲੋਕ ਰਹਿੰਦੇ ਆ, ਜਾਂ ਜਿਹੜਾ ਜ਼ਿਮੀਂਦਾਰ ਆ ਉਹ ਗਰੀਬ ਹੈ ਜਿਹੜਾ ਉਹ ਰਹਿੰਦਾ, ਕਿਉਂਕਿ ਜਿਹੜੇ ਅਮੀਰ ਲੋਕ ਨੇ ਉਹ ਤਾਂ ਸ਼ਹਿਰਾਂ ਵੱਲ ਮੂਵ ਕਰ ਗਏ ਆ, ਉਹ ਪਿੰਡ ਛੱਡ ਗਏ ਆ। ਅੱਜ ਜਿਹੜੇ ਗਰੀਬ ਲੋਕ ਆ ਉਹਨਾਂ ਦੀ ਸੁਣਵਾਈ ਨਹੀਂ ਹੈ। ਉਹਨਾਂ ਦੀਆਂ ਜਿਹੜੀਆਂ ਰੈੱਡ ਲਾਈਨ ਦੇ ਅੰਦਰ ਪਲਾਟ ਹੈ ਜਾਂ ਮਕਾਨ ਹੈ, ਉਹਨਾਂ ਦੀਆਂ ਰਜਿਸਟਰੀਆਂ ਕਰਨੀਆਂ ਸਰਕਾਰ ਨੇ ਬੰਦ ਕਰਤੀਆਂ। ਅੱਜ ਅਸੀਂ ਇਸ ਮੀਟਿੰਗ ਰਾਹੀਂ, ਅੱਜ ਤੁਹਾਡੇ ਮਾਧਿਅਮ ਰਾਹੀਂ ਵੀ ਸਰਕਾਰ ਨੂੰ ਇੱਕ ਮੈਸੇਜ ਭੇਜ ਰਹੇ ਹਾਂ ਕਿ ਤੁਹਾਡਾ ਜਿਹੜਾ ਨੋਟੀਫਿਕੇਸ਼ਨ ਤੁਸੀਂ ਜਾਰੀ ਕੀਤਾ ਸੀ ਕਿ ਰੈੱਡ ਲਾਈਨ ਦੇ ਅੰਦਰ ਐਨ ਓ ਸੀ ਦੀ ਜ਼ਰੂਰਤ ਨਹੀਂ ਹੈ, ਉਹਦੇ 'ਚ ਐਦਾਂ ਹੀ ਰਜਿਸਟਰੀਆਂ ਕੀਤੀਆਂ ਜਾਣਗੀਆਂ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਜੇ ਤਹਿਸੀਲਦਾਰ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਪਲਾਟ ਕਿਹਦਾ ਜਾਂ ਇਹ ਮਾਲਕ ਹੈ ਜਾਂ ਨਹੀਂ, ਇਹ ਨੰਬਰਦਾਰ ਦੀ ਤਸਦੀਕ ਕਰਾ ਕੇ, ਨਕਸ਼ਾ ਬਣਵਾ ਕੇ, ਉਹਦੀ ਸਟੈਂਪ ਲਵਾ ਕੇ ਨੰਬਰਦਾਰ ਦੀ, ਉਹਦੇ ਉਹਦੇ ਰਾਹੀਂ ਇਹ ਸਾਰੀਆਂ ਰਜਿਸਟਰੀਆਂ ਕੀਤੀਆਂ ਜਾਣ। ਦੂਜੀ ਗੱਲ, ਜਿਹੜਾ ਤੁਸੀਂ ਇਹ ਕੁਐਸਚਨ ਕੀਤਾ ਹੈ ਕਿ ਮੀਟਰ ਲੈਣ ਵਾਸਤੇ ਜਾਅਲੀ ਐਨ ਓ ਸੀਆਂ ਬਣਦੀਆਂ, ਅਸੀਂ ਤਾਂ ਪੰਜਾਬ ਸਰਕਾਰ ਨੂੰ ਪਹਿਲਾਂ ਹੀ ਕਹਿੰਦੇ ਹਾਂ ਕਿ ਜਿਹੜਾ ਐਨ ਓ ਸੀ ਹੈ ਇਹ ਇੱਕ ਭ੍ਰਿਸ਼ਟਾਚਾਰ ਦਾ ਅੱਡਾ ਹੈ, ਇਹਦੇ 'ਚ ਜਾਅਲੀ ਵੀ ਕੰਮ ਹੋ ਰਿਹਾ, ਇਹਨੂੰ ਬਿਲਕੁਲ ਹੀ ਟੋਟਲੀ ਖਤਮ ਕਰਕੇ ਲੋਕਾਂ ਨੂੰ ਮੀਟਰ ਵੀ ਦਿੱਤੇ ਜਾਣ, ਲੋਕਾਂ ਦੀਆਂ ਜਿਹੜੀਆਂ ਰਜਿਸਟਰੀਆਂ ਉਹ ਵੀ ਰੋਜ਼ ਤਹਿਸੀਲਾਂ ਦੇ ਵਿੱਚ ਕੀਤੀਆਂ ਜਾਣ।